ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨੀਸਾਣ।
ਇਹਨਾਂ ਦੋਹਾਂ ਪੰਕਤੀਆਂ ਦੇ ਵਿਸਰਾਮ ਜਿਵੇਂ ਪਾਠੀ ਸਿੰਘ ਜੀ ਨੇ ਲਾਏ ਨੇ, ਇਸੇ ਤਰ੍ਹਾਂ ਲੱਗਣਗੇ। ਬਾਕੀ ਜਿਹੜੀਆਂ ਅਗਲੀਆਂ ਪੰਕਤੀਆਂ ਨੇ ਉਹਨਾਂ ਦੇ ਵਿਸਰਾਮ ਕੋ ਉੱਪਰ ਲੱਗਣਗੇ ਜੀ।
ਇਹਨੂੰ ਕਿੱਸਾ ਕੱਸ ਕੇ ਨਹੀਂ ਬੋਲਣਾ, ਜਿਵੇਂ ਕਿਸੈ ਬੋਲਿਆ ਇਦਾਂ ਹੀ ਬੋਲਣਾ। ਕਈ ਕਿੱਸਾ ਬੋਲ ਦਿੰਦੇ ਆ ਕੱਸ ਕੇ। ਗਾਵੈ ਕੋ ਤਾਣ ਹੋਵੈ ਕਿਸੈ, ਕਿਸੈ, ਉਹ ਕਿਸੈ ਨਹੀਂ ਕਹਿਣਾ, ਕਿਸੈ ਪੋਲੇ ਕਰਕੇ ਬੋਲਣਾ। ਹਾਂਜੀ।
ਗਾਵੈ ਕੋ ਗੁਣ ਵਡਿਆਈਆ ਚਾਰ।
ਹੁਣ ਸਾਰੇ ਵਿਸਰਾਮ ਗਾਵੈ ਕੋ ਤੇ ਹੀ ਆਉਣਗੇ।
ਗਾਵੈ ਕੋ ਵਿਦਿਆ ਵਿਖਮ ਵਿਚਾਰ।
ਪਿਛਲੀ ਪੰਕਤੀ ਗਾਵੈ ਕੋ ਗੁਣ ਵਡਿਆਈਆ ਚਾਰ, ਵਡਿਆਈਆਂ ਪਾਠ ਹੈ ਤੇ ਅੱਗੇ ਚਾਰ ਹੈ। ਵਡਿਆਈ ਆਚਾਰ ਨਹੀਂ ਹੋਵੇਗਾ, ਵਡਿਆਈਆ ਚਾਰ ਇਕੱਠਾ ਨਹੀਂ ਹੋਵੇਗਾ, ਨਖੇੜਾ ਆਵੇਗਾ। ਗਾਵੈ ਕੋ ਗੁਣ ਵਡਿਆਈਆ ਚਾਰ। ਹਾਂਜੀ।
ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ। ਕਥ ਕਥ ਕਥੀ ਕੋਟੀ ਕੋਟ ਕੋਟ।
ਇਹ
ਦੇਦਾ ਦੇ ਲੈਂਦੇ ਥਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹ।
ਇਹ ਖਾਹੀ ਖਾਹੇ ਹਾਹੇ ਨਾਲ, ਪਰ ਆਮ ਆਪਾਂ ਸੁਣਦੇ ਹਾਂ ਪਾਠ ਕਾਹਲੀ ਨਾਲ ਖਾਏ ਖਾਹੀ ਖਾਈ ਖਾਏ ਵੀ ਪੜ੍ਹੇ ਜਾਂਦੇ ਆ। ਸੋ ਇਹ ਖਾਏ ਨਹੀਂ ਹੈ, ਖਾਹੇ।
ਨਾਨਕ ਵਿਗਸੈ ਵੇ ਪਰਵਾਹ। ਸਾਚਾ ਸਾਹਿਬ ਸਾਚ ਨਾਇ। ਭਾਖਿਆ ਭਾਉ ਅਪਾਰ।
ਭਾਖਿਆ ਭਾਉ ਅਪਾਰ। ਭਾਉ ਭੱਬੇ ਦੇ ਕੰਨੇ ਤੇ ਆਪਾਂ ਵਿਸ਼ੇਸ਼ ਖਿਆਲ ਦੇਣਾ ਹੈ। ਭਾਉ ਅੱਧਾ ਕੰਨਾ ਲੱਗੇਗਾ, ਭਉ ਕਵਾਂਗੇ ਤਾਂ ਉਹ ਕੰਨਾ ਬਿਲਕੁਲ ਖਤਮ ਹੋ ਕੇ ਅਰਥ ਬਦਲ ਜਾਵੇਗਾ। ਭਾਉ ਇਸ ਕੰਨੇ ਤੇ ਵਿਸ਼ੇਸ਼ ਖਿਆਲ ਦੇਣਾ ਜੀ।
ਆਖਹਿ ਮੰਗਹਿ ਦੇਹ ਦੇਹ। ਦਾਤ ਕਰੇ ਦਾਤਾਰ।
ਫੇਰ ਕੇ ਅੱਗੇ ਰਖੀਐ।
ਫੇਰ ਕੇ ਅੱਗੇ ਰਖੀਐ, ਫੇਰ ਤੇ ਥੋੜਾ ਰੁਕਾਂਗੇ, ਜਮਕੀ ਹੈ ਇੱਥੇ, ਫੇਰ ਕੇ ਇਕੱਠੇ ਨਹੀਂ ਕਹਿਣਾ, ਫੇਰ ਕੇ ਅੱਗੇ ਰੱਖੀਐ। ਕੱਕੇ ਦੀ ਸਿਹਾਰੀ ਹੈ, ਇਹਨੂੰ ਲਾਮ ਨਹੀਂ ਬਣਨ ਦੇਣਾ। ਆਮ ਤੌਰ ਤੇ ਪਾਠੀ ਸਿੰਘ ਪਾਠ ਕਰਨ ਵਾਲੇ ਕੇ ਬੋਲ ਜਾਂਦੇ ਐ ਕਿ ਫੇਰ ਕੇ ਅੱਗੇ ਰੱਖੀਐ, ਫੇਰ ਕੇ ਨਹੀਂ, ਫੇਰ ਕੇ ਅੱਗੇ ਰੱਖੀਐ।
ਫੇਰ ਕੇ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ।
ਇਹ ਵੀ ਉਸੇ ਤਰ੍ਹਾਂ ਮੁਹਉ ਕੇ ਬੋਲਣ ਬੋਲੀਐ।
ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ।
ਨਾਉ ਨੰਨੇ ਦੇ ਕੰਨੇ ਦਾ ਖਿਆਲ ਰੱਖਣਾ ਜੀ।
ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ।
ਏਵੈ ਤੇ ਆਮ ਅਸ਼ੁੱਧੀ ਵੇਖਣ ਨੂੰ ਮਿਲਦੀ ਹੈ ਪਾਠੀਆਂ ਦੀ। ਏਵੇ ਵੀ ਕਹਿ ਜਾਂਦੇ ਆ, ਐਵੈ ਵੀ ਕਹਿ ਜਾਂਦੇ ਆ। ਈੜੀ ਦਾ ਖਿਆਲ ਰੱਖਣਾ, ਨਾਨਕ ਏਵੈ ਜਾਣੀਐ। ਸੋ ਹਾਂਜੀ, ਇਉਂ ਖਿਆਲ ਰੱਖ ਕੇ ਪਾਠ ਕਰਨਾ।
ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਵ। ਦੁਖ ਪਰਹਰ ਸੁਖ ਘਰ ਲੈ ਜਾਏ।
ਜਿਵੇਂ ਪਾਠੀ ਸਿੰਘ ਜੀ ਨੇ ਪਾਠ ਕੀਤਾ ਹੈ, ਸੋ ਇਹਦਾ ਖਿਆਲ ਰੱਖਣਾ। ਜਾਏ ਭਾਵ, ਜਿਵੇਂ ਉੱਪਰ ਵੀ ਪਾਠ ਕੀਤਾ ਹੈ, ਗਾਵੀਐ ਸੁਣੀਐ ਮਨ ਰਖੀਐ ਭਾਵ, ਭਾਉ ਨਹੀਂ ਭਾਵ, ਦੁਖ ਪਰਹਰ ਸੁਖ ਘਰ ਲੈ ਜਾਏ। ਇਹ ਵਿਸ਼ਰਾਮ, ਇਹ ਉਚਾਰਨ ਖਿਆਲ ਵਿੱਚ ਰੱਖਣਾ ਜੀ।
ਗੁਰ
ਵਾਹਿਗੁਰੂ ਜੀ, ਇੱਕ ਬੇਨਤੀ ਆ ਕਿ ਮੇਰੇ ਕੋਲ ਪੋਥੀ ਆ, ਜਿਹੜੇ ਪੰਕਤੀ ਆਈ ਪਿੱਛੇ ਥਾਪਿਆ ਨਾ ਜਾਏ ਕੀਤਾ ਨਾ ਹੋਏ, ਕੀਤਾ ਨਾ ਹੋਏ ਨੰਨਾ ਵਾਲਾ ਉਹਨੂੰ ਲੱਗਾ ਕੰਨਾ, ਪਰ ਉਹ ਅਸ਼ੁੱਧ ਹੈ। ਮੇਰੇ ਕੋਲੇ ਪੋਥੀ ਹੈ, ਤੁਹਾਡੇ ਕੋਲ ਠੀਕ ਹੈ, ਤੁਹਾਡੇ ਕੋਲੇ ਪੋਥੀਆਂ ਤੇ ਨੰਨੇ ਨੂੰ ਕੰਨਾ ਨਹੀਂ ਲੱਗਾ। ਤੇ ਆਪਾਂ ਬੋਲਣਾ ਵੀ ਆ ਥਾਪਿਆ ਨਾ ਜਾਏ ਕੀਤਾ ਨਾ ਹੋਏ, ਨਾ ਕੰਨਾ ਨਹੀਂ ਲਾਉਣਾ। ਮੇਰੇ ਕੋਲ ਲੱਗਾ ਕਰਕੇ ਮੇਰੇ ਧਿਆਨ 'ਚ ਆ ਗਿਆ। ਸਾਰੇ ਜਪਜੀ ਸਾਹਿਬ ਵਿੱਚ ਛੇ ਵਾਰ ਕੰਨਾ ਆਉਂਦਾ, ਨੋਟ ਕਰਿਓ ਸਾਰੇ, ਯਾਦ ਕਰਾ ਦਿਆਂ। ਤੇਰ੍ਹਵੀਂ ਪੌੜੀ, ਇੱਕੀਵੀਂ, ਪੱਚੀਵੀਂ, ਛੱਤੀ ਤੇ ਸੈਂਤੀ, ਉਹ ਨਾਲ ਨਾਲ ਦੱਸ ਦਿਆਂਗੇ। ਤੇਰ੍ਹਵੀਂ ਪੌੜੀ, ਇੱਕੀਵੀਂ, ਪੱਚੀਵੀਂ, ਛੱਤੀ ਤੇ ਸੈਂਤੀ, ਉੱਥੇ ਕੰਨਾ ਆਏਗਾ। ਮੇਰੇ ਕੋਲੇ ਪੁਥੀ ਤੇ ਲੱਗਾ ਪਰ ਇਹ ਅਸ਼ੁੱਧ ਹੈਗਾ। ਉਚਾਰਨ ਕਰਨ ਲੱਗਿਆ ਵੀ ਧਿਆਨ ਦੇਣਾ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਹੋਏ। ਅੱਗੇ ਪੜ੍ਹੀਏ ਜੀ, ਨਾਲ ਨਾਲ ਦੱਸੀ ਚੱਲਾਂਗੇ, ਉਚਾਰਨ ਦਾ ਧਿਆਨ ਦੇਣਾ ਜੀ।
ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਨਾਦੰ ਗੁਰਮੁਖ ਵੇਦੰ, ਜਿਵੇਂ ਗਿਆਨੀ ਜੀ ਨੇ ਸੈਭੰ ਦਾ ਉਚਾਰਨ ਦੱਸਿਆ ਸੀ, ਇਸੇ ਤਰ੍ਹਾਂ ਇਹ ਨਾਦਨ ਜਾਂ ਨਾਦੰਗ ਜਾਂ ਨਾਦਮ ਨਹੀਂ ਬਣੇਗਾ। ਨਾਦੰ ਦੰ ਇਹ ਸਾਡੇ ਗਲੇ ਵਿੱਚ ਆਵਾਜ਼ ਰਹਿ ਜਾਵੇਗੀ, ਇਹਨੂੰ ਇਸੇ ਤਰ੍ਹਾਂ ਬੋਲਣਾ। ਹੋਰ ਕੋਈ ਆਮ ਪਾਠੀ ਜੋ ਪਾਠ ਕਰਦੇ ਨੇ ਵੇਦੰਗ ਕੇ ਵੀ ਕਹਿ ਜਾਂਦੇ ਨੇ ਜਾਂ ਅੱਗੇ ਨੰਨਾ ਲਾ ਦਿੰਦੇ ਨੇ, ਇਹ ਟਿੱਪੀ ਤੇ ਹੀ ਆਵਾਜ਼ ਸਾਡੀ ਰੁਕਣੀ ਚਾਹੀਦੀ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਕਹਿਣ ਲੱਗਿਆ ਵੀ ਧਿਆਨ ਦੇਣਾ, ਗੁਰਮੁਖ ਨਹੀਂ, ਆਮ ਪਾਠੀ ਜਾਂ ਆਮ ਘਰਾਂ ਨਿਤਨੇਮੀ ਸਿੱਖ ਪਿਆਰੇ ਗੁਰਮੁਖ ਗੁਰਮੁਖ ਮੰਮੇ ਨੂੰ ਔਂਕੜ ਨਹੀਂ ਲੱਗਦਾ ਹੈਗਾ, ਪਰ ਆਪਾਂ ਲਾਉਣਾ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਰਹਿਆ, ਰਹਿਆ ਤੇ ਵੀ ਅੱਗੇ, ਹਾਂਜੀ, ਕਿਉਂਕਿ ਆਮ ਪਾਠੀ ਰਿਆ ਬੋਲ ਜਾਂਦੇ ਨੇ।
ਰਹਿਆ, ਹਾਂਜੀ
ਰਾਰੇ ਨੂੰ ਸਿਹਾਰੀ, ਹਾਹੇ ਨੂੰ ਕੰਨਾ ਹੋਵੇਗਾ, ਫੇਰ ਰਿਆ ਹੋਵੇਗਾ। ਪਰ ਇੱਥੇ ਸਤਿਗੁਰਾਂ ਨੇ ਰਾਰਾ ਹਾਹੇ ਸਿਹਾਰੀ ਐੜੇ ਕੰਨਾ ਉਚਾਰਿਆ, ਗੁਰਮੁਖ ਰਹਿਆ ਸਮਾਈ।
ਹਾਂਜੀ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ।
ਕਹਿਣਾ ਕਥਨ ਨਾ ਜਾਈ, ਜਿਵੇਂ ਉਚਾਰਨ ਕੀਤਾ ਪਾਠੀ ਸਿੰਘ ਜੀ ਨੇ, ਇਹ ਖਿਆਲ ਰੱਖਣਾ, ਕਿਉਂਕਿ ਆਮ ਤੌਰ ਤੇ ਆਪਾਂ ਕਾਹਲੀ ਵਿੱਚ ਪੜ੍ਹ ਜਾਂਦੇ ਹਾਂ, ਕਹਿਣਾ ਕਥਨ ਨਾ ਜਾਈ। ਕਥਨ ਨਾ ਜਾਈ, ਇਹਦੇ ਵਿੱਚੋਂ ਇੱਕ ਨੰਨਾ ਜਾਂ ਤਾਂ ਗੁਪਤ ਹੋ ਰਿਹਾ ਤੇ ਜਾਂ ਅੱਧਾ ਕੁ ਬੋਲਿਆ ਜਾ ਰਿਹਾ। ਪਹਿਲਾਂ ਕਥਨ ਪੂਰਾ ਬੋਲ ਕੇ ਫੇਰ ਅੱਗੇ ਨਾ ਬੋਲਣਾ, ਕਹਿਣਾ ਕਥਨ ਨਾ ਜਾਈ।
ਇਹ ਗੁਰ ਈਸਰ ਗੁਰ ਗੋਰਖ ਬਰਮਾ ਗੁਰ, ਇਹ ਵਿਸਰਾਮ ਜਿਵੇਂ ਪਾਠੀ ਸਿੰਘ ਜੀ ਨੇ ਦਿੱਤਾ, ਗੁਰ ਦੇ ਉੱਤੇ ਦੇਣਾ, ਪਾਰਬਤੀ ਮਾਈ ਇਹ ਅੱਗੇ ਪੜ੍ਹਨਾ। ਵਿਸਰਾਮ ਆਮ ਤੌਰ ਤੇ ਕਈ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਕਰ ਜਾਂਦੇ ਹੈ, ਪਰ ਜੋ ਸੰਪਰਦਾਇ 'ਚ ਸ਼ੁੱਧ ਵਿਸਰਾਮ ਹੈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਹਾਂਜੀ, ਚਲੋ ਜੀ।
ਜੇ ਹਉ ਜਾਣਾ ਆਖਾ ਨਾਹੀ,
ਜੇ ਹਉ
ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਸਭਨਾ ਜੀਆ ਕਾ, ਕਾ ਤੇ ਜਮਕ ਲੱਗੇਗੀ ਤੇ ਅੱਗੇ ਇੱਕ ਦਾਤਾ। ਆਮ ਤੌਰ ਤੇ ਜਦੋਂ ਅਸੀਂ ਚਾਲ ਵਿੱਚ ਪਾਠ ਕਰਦੇ ਹਾਂ ਤਾਂ ਸਭਨਾ ਜੀਆ ਕਾ ਇੱਕ ਦਾਤਾ ਇਉਂ ਬੋਲ ਜਾਂਦੇ ਹਾਂ, ਜੋ ਕਿ ਗਲਤ ਹੈ। ਸਭਨਾ ਜੀਆ ਕਾ ਇੱਕ ਦਾਤਾ, ਇੱਕ ਤੇ ਜ਼ੋਰ ਆਵੇਗਾ। ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੋ ਵੱਖਰਾ, ਮੈਂ ਵੱਖਰਾ, ਸੋ ਮੈਂ ਇਕੱਠਾ ਨਹੀਂ ਬੋਲਣਾ, ਇਹ ਖਿਆਲ ਰੱਖਣਾ।